ਮੇਰਾ ਬੇਟਾ ਆ 9 ਸਾਲ ਦਾ ਤੇ ਨਿਊਟਨ ਐਲੀਮੈਂਟਰੀ ਸਕੂਲ 'ਚ ਪੜ੍ਹਦਾ, ਤੇ ਹੁਣ ਜਿੱਦਾਂ ਗਰਮੀਆਂ ਦੀਆਂ ਛੁੱਟੀਆਂ ਹੋਈਆਂ ਉਹਨਾਂ ਨੂੰ, ਤੇ ਉਸ ਤੋਂ ਬਾਅਦ ਕੁਛ ਵੀ ਹੈ ਨਹੀਂ ਸੀ ਕਰਨ ਨੂੰ, ਤੇ ਜਿੱਦਾਂ ਕਿਡਸ ਪਲੇ ਵਾਲਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਲਾਸਟ ਈਅਰ ਵੀ ਜੁਆਇਨ ਕੀਤਾ ਸੀ ਮੇਰੇ ਬੇਟੇ ਨੇ ਤੇ ਇਸ ਸਾਲ ਵੀ, ਤੇ ਬਹੁਤ ਵਧੀਆ ਇਹ ਇੱਥੇ ਐਕਟੀਵਿਟੀਜ਼ ਕਰਾਉਂਦੇ ਆ, ਜਿਹਦੇ ਨਾਲ ਬੱਚੇ ਉਹਨਾਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਆ ਤੇ ਪੇਰੈਂਟਸ ਨੂੰ ਵੀ ਪਤਾ ਲੱਗਦਾ ਕਿ ਹਾਂ, ਬੱਚਿਆਂ ਨੂੰ ਕੀ ਪਸੰਦ ਆ, ਕੀ ਨਹੀਂ ਪਸੰਦ, ਤੇ ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਬੰਦੇ ਦੀ ਕਹਿਣੀ ਕਰਨੀ ਇੱਕ ਹੋਣੀ ਚਾਹੀਦੀ ਹੈ। ਕਹਿਣਾ ਬਹੁਤ ਸੌਖਾ ਕਿ ਆਪਾਂ ਨੂੰ ਬੱਚਿਆਂ ਨੂੰ ਨਸ਼ਿਆਂ ਤੇ ਗੈਂਗਸ ਕੋਲੋਂ ਬਚਾਉਣਾ ਚਾਹੀਦਾ ਆ, ਕਰਨਾ ਔਖਾ, ਰਾਈਟ? ਸੋ ਇਹ ਜਿਹੜੇ ਤੁਸੀਂ ਗੱਲ ਕਰਦੇ ਆ, ਇਹ ਐਫਰਟ ਸਾਰਾ ਸਾਲ ਹੋਣਾ ਚਾਹੀਦਾ ਹੈ ਕਿ ਅਸੀਂ ਬੱਚਿਆਂ ਨੂੰ ਕਿਸੇ ਨਾ ਕਿਸੇ ਉਪਰਾਲੇ ਦੇ ਨਾਲ ਜੋੜ ਕੇ ਰੱਖਣਾ ਆ, ਸੋ ਨਸ਼ਿਆਂ ਦੇ ਗੈਂਗਸ ਕੋਲੋਂ ਦੂਰ ਰਹਿਣ। ਇੱਦਾਂ ਨਹੀਂ ਕਿ 2 ਕੁ ਮਹੀਨਿਆਂ ਲਈ ਬੱਚਿਆਂ ਨੂੰ ਐਕਟੀਵਿਟੀਜ਼ ਦੇ ਵਿੱਚ ਪਾ ਦਿੱਤਾ ਤੇ ਬਾਕੀ ਸਾਲ ਤੁਸੀਂ ਫੋਰਗੇਟ ਕਰ ਗਏ, ਤੇ ਮਾੜੇ ਪਾਸੇ ਲੱਗਣਾ ਬਹੁਤ ਸਮਾਂ ਨਹੀਂ ਲੱਗਦਾ ਬੱਚੇ ਨੂੰ। ਇਸ ਕਰਕੇ ਕੋਈ ਵੀ ਪ੍ਰੋਗਰਾਮ ਅਸੀਂ ਕਿਡਸ ਪਲੇ ਥਾਣੀ ਕਰਦੇ ਹਾਂ, ਕੋਈ ਵੀ ਪ੍ਰੋਗਰਾਮ ਹੋਵੇ, ਬਿਲਕੁਲ ਫ੍ਰੀ ਹੈ, ਕਿਉਂਕਿ ਅਸੀਂ ਨਹੀਂ ਮੰਗਦੇ ਕਿਸੇ ਮਾਪੇ ਉੱਤੇ ਕੋਈ ਬੰਦਿਸ਼ ਹੋਵੇ ਕਿ ਅਸੀਂ ਬੱਚਿਆਂ ਨੂੰ ਨਹੀਂ ਪ੍ਰੋਗਰਾਮ ਦੇ ਵਿੱਚ ਪਾ ਸਕਦੇ ਕਿਉਂਕਿ ਅਸੀਂ ਅਫੋਰਡ ਨਹੀਂ ਕਰ ਸਕਦੇ। ਭਾਈ, ਅਸੀਂ ਇਹ ਸਾਰੀਆਂ ਗੱਲਾਂ ਹੀ ਮੁਕਾਤੀਆਂ। ਅਸੀਂ ਇੱਕ ਕਮਿਊਨਿਟੀ ਆ, ਇੱਕ ਮੁੱਠ ਬਣ ਕੇ ਹੀ ਸਰਦਾ ਆ। ਅਸੀਂ ਮੰਗਦੇ ਇਸ ਤਰ੍ਹਾਂ ਦੇ ਉਪਰਾਲੇ ਸਾਰਿਆਂ ਵਾਸਤੇ ਅਵੇਲੇਬਲ ਹੋਣ, ਡਸਨਟ ਮੈਟਰ ਕੌਣ ਕਿੱਥੋਂ ਆਇਆ, ਕਿਉਂਕਿ ਇੱਥੇ ਏਸ਼ੀਅਨ ਕਮਿਊਨਿਟੀ ਤੋਂ ਆ, ਬਲੈਕ ਕਮਿਊਨਿਟੀ ਤੋਂ ਆ, ਆਪਣੀ ਪੰਜਾਬੀ ਕਮਿਊਨਿਟੀ ਤੋਂ ਆ, ਸਾਰੇ ਪਾਸਿਓਂ ਬੱਚੇ ਆਏ ਹੋਏ ਆ, ਕਿਉਂਕਿ ਡਰੱਗਸ ਤੇ ਗੈਂਗਸ ਸਾਰੇ ਕਮਿਊਨਿਟੀਆਂ ਨੂੰ ਇਕੁਅਲੀ ਇਫੈਕਟ ਕਰਦੀ ਆ। ਤੇ ਬਥੇਰੀਆਂ ਇਮੀਗ੍ਰੈਂਟ ਫੈਮਲੀਆਂ ਆ ਜਿਹੜੀਆਂ ਇਸ ਸਮੇਂ ਫਾਈਨੈਂਸ਼ੀਅਲੀ ਸਟਰਗਲ ਕਰ ਰਹੀਆਂ ਆ, ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਸਖਤ ਜ਼ਰੂਰਤ ਆ, ਕਿਉਂਕਿ ਉਹ ਵੀ ਮੰਗਦੇ ਆ ਕਿ ਉਹਨਾਂ ਦੇ ਬੱਚਿਆਂ ਦਾ ਸੋਹਣਾ ਭਵਿੱਖ ਬਣੇ। ਸੋ ਇਸ ਕਰਕੇ ਕਮਿਊਨਿਟੀ ਵਿੱਚ ਸੋਸ਼ਲੀ ਤੇ ਮੋਰਲੀ ਆਪਣੇ ਸਾਰਿਆਂ ਦਾ ਫਰਜ਼ ਬਣਦਾ ਸਮਾਜਿਕ ਤੌਰ ਤੇ ਕਿ ਆਪਾਂ ਇਸ ਤਰ੍ਹਾਂ ਦੇ ਉਪਰਾਲੇ ਤਿਆਰ ਕਰੀਏ। ਹੁਣ ਤੁਸੀਂ ਦੇਖ ਲਓ ਕਿੰਨੀ ਖੁਸ਼ੀ ਵਾਲੀ ਗੱਲ ਆ, ਤਕਰੀਬਨ 150 ਬੱਚਾ ਇੱਥੇ ਅੱਜ ਪਹੁੰਚਿਆ ਹੋਇਆ ਆ, 50-60 ਵਾਲੰਟੀਅਰ ਅੱਜ ਇੱਥੇ ਪਹੁੰਚੇ ਹੋਏ ਆ, ਕਿੰਨੇ ਮਾਪੇ ਪਹੁੰਚੇ ਹੋਏ ਆ, ਸਾਡੇ ਸਪਾਂਸਰ ਸਾਡੇ ਨਾਲ ਜੁੜੇ ਹੋਏ ਆ, ਤੇ ਸਾਰੇ ਬੱਚਿਆਂ ਦਾ ਕਿੰਨਾ ਇੰਜੋਇਮੈਂਟ ਹੋ ਰਿਹਾ ਹੈ। ਇਹਨਾਂ ਨੂੰ ਚੰਗੀ ਸੰਗਤ ਮਿਲਣੀ ਆ, ਚੰਗੇ ਗੁਣ ਮਿਲਣੇ ਆ, ਕੁਝ ਚੰਗਾ ਸਿੱਖਣ ਲਈ ਮਿਲਣਾ ਆ, ਤੇ ਜੇ ਬੱਚਿਆਂ ਦਾ ਅਸੀਂ ਫਿਊਚਰ ਬਣਾ ਸਕਦੇ ਆ, ਸਾਨੂੰ ਬੜੀ ਖੁਸ਼ੀ ਆ ਤੇ ਮਾਣ ਆ ਇਸ ਗੱਲ ਦਾ। ਛੋਟੇ ਹੁੰਦੇ ਸਾਨੂੰ ਰਿਸਪਾਂਸਿਬਿਲਟੀ ਦਿੱਤੀ ਗਈ ਸੀ ਛੋਟੀ ਉਮਰ ਦੇ ਵਿੱਚ ਹੀ, ਉਸੇ ਰਿਸਪਾਂਸਿਬਿਲਟੀ ਦੇ ਸਿਰ ਤੇ ਅੱਜ ਅਸੀਂ ਇਸ ਲੈਵਲ ਤੱਕ ਪਹੁੰਚ ਗਏ। ਇਸੇ ਤਰ੍ਹਾਂ ਅਸੀਂ ਜਿਹੜੇ ਵਾਲੰਟੀਅਰ ਆ, ਹਾਂ ਮੰਨਦੇ ਆ ਇਸ ਗੱਲ ਨੂੰ ਕਿ ਬੱਚੇ ਆ, ਪਰ ਅਸੀਂ ਇਹਨਾਂ ਦੇ ਸਿਰ ਹੀ ਰਿਸਪਾਂਸਿਬਿਲਟੀ ਇੰਨੀ ਸਿਰ ਦਿੰਦੇ ਆ ਕਿ ਇਹਨਾਂ ਨੂੰ ਵੀ ਲਾਈਫ ਬਾਰੇ ਥੋੜ੍ਹਾ ਜਿਹਾ ਪਤਾ ਲੱਗੇ, ਕਿਉਂਕਿ ਅਸੀਂ ਮੰਗਦੇ ਇਹ ਨਵੇਂ ਲੀਡਰ ਉੱਠਣ ਸਾਡੇ ਕਮਿਊਨਿਟੀ ਦੇ ਵਿੱਚ। ਤੁਸੀਂ ਦੇਖ ਲਓ, ਇਸੀ ਬੱਚਿਆਂ ਬਾਰੇ ਆਪਾਂ ਗੱਲ ਕਰਦੇ ਹਾਂ, ਇਸ ਤਰ੍ਹਾਂ ਦੇ ਹੀ ਬੱਚੇ ਸੀ ਜਿਹੜੇ ਅੱਜ ਤਕਰੀਬਨ 30 ਪੁਲਿਸ ਅਫਸਰ ਐਸੀ ਕਮਿਊਨਿਟੀ ਦੇ ਵਿੱਚ ਲੱਗੇ ਹੋਏ ਆ। ਉਹਨਾਂ ਦੀ ਸ਼ੁਰੂਆਤ ਵੀ ਇਸ ਤਰ੍ਹਾਂ ਹੋਈ ਸੀ।
ਇਸੇ ਤਰ੍ਹਾਂ ਅਸੀਂ ਮੰਗਦੇ ਹਾਂ ਕਿ ਜਦ ਅਸੀਂ ਇਹਨਾਂ ਨੂੰ ਵੈਲਿਊ ਦਿਖਾਉਂਦੇ ਹਾਂ, ਇਹਨਾਂ ਨੂੰ ਅਪਰੀਸ਼ੀਏਟ ਕਰਦੇ ਹਾਂ, ਇਹਨਾਂ ਨੂੰ ਰਿਸਪਾਂਸਿਬਿਲਟੀ ਦਿੰਦੇ ਹਾਂ, ਅਸੀਂ ਇਹਨਾਂ ਨੂੰ ਇਹ ਮੈਸੇਜ ਦੇ ਰਹੇ ਹਾਂ ਕਿ ਅਸੀਂ ਤੁਹਾਨੂੰ ਇਹ ਗੱਦੀ ਫੜਾਤੀ, ਅਸੀਂ ਤੁਹਾਨੂੰ ਇਹ ਰਿਸਪਾਂਸਿਬਿਲਟੀ ਸੌਂਪਤੀ, ਹੁਣ ਤੁਹਾਡੇ ਤੇ, ਰਾਈਟ? ਤੇ ਇਹ ਆਪਣੀ ਰਿਸਪਾਂਸਿਬਿਲਟੀ ਨੂੰ ਪੂਰਾ ਨਿਭਾਉਂਦੇ ਆ, ਮੇਰਾ ਯਕੀਨ ਕਰੋ ਇਸ ਗੱਲ ਦਾ। ਤੇ ਇਹੀ ਬੱਚੇ ਆ ਜਿਨ੍ਹਾਂ ਨੇ ਉੱਠ ਕੇ ਕੱਲ੍ਹ ਨੂੰ ਡਾਕਟਰ ਬਣਨਾ ਆ, ਇੰਜੀਨੀਅਰ ਬਣਨਾ ਆ, ਲਾਇਰ ਬਣਨਾ, ਪੁਲਿਸ ਆਫਸਰ, ਜੱਜ ਬਣਨਾ ਆ। ਸੋ ਸਾਨੂੰ ਬੜਾ ਮਾਣ, ਗਰਵ ਤੇ ਫਖਰ ਹੈ ਇਸ ਬੱਚਿਆਂ ਤੇ। 604 619 1064, ਇਹ ਪ੍ਰੋਗਰਾਮ ਸਾਰਿਆਂ ਵਾਸਤੇ ਫ੍ਰੀ ਆ, ਖੁੱਲਾ ਸੱਦਾ ਆ, ਡੋਰ ਸਾਡੀ ਹਮੇਸ਼ਾ ਓਪਨ ਆ। ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਆ ਕੇ ਸਾਡੇ ਨਾਲ ਜੁੜੋ, ਕਿਉਂਕਿ ਅਸੀਂ ਮੰਗਦੇ ਹਾਂ ਕਿ ਬੱਚਿਆਂ ਦਾ ਸੋਹਣਾ ਫਿਊਚਰ ਬਣੇ। ਜਦ ਅਸੀਂ ਇੰਨਾ ਸੋਹਣਾ ਪਲੇਟਫਾਰਮ ਤੁਹਾਡੇ ਵਾਸਤੇ ਬਣਾਇਆ ਹੋਇਆ ਬਿਲਕੁਲ ਫ੍ਰੀ ਆਫ ਕਾਸਟ, ਇੰਨੀ ਜ਼ਿੰਮੇਵਾਰੀ ਤਾਂ ਬਣਦੀ ਹੈ, ਕਿਉਂਕਿ ਕੱਲ ਨੂੰ ਕੋਈ ਮਾਪਾ ਇੰਨਾ ਗੱਲ ਕਹਵੇ ਕਿ ਸਾਡਾ ਬੱਚਾ ਨਸ਼ਿਆਂ ਤੇ ਗੈਂਗਸ ਵਿੱਚ ਪੈ ਗਿਆ, ਤੇ ਫਿਰ ਭਾਈ ਉਹ ਜ਼ਿੰਮੇਵਾਰੀ ਤੁਹਾਡੀ ਹੈ, ਕਿਉਂਕਿ ਜਦ ਤੁਹਾਨੂੰ ਇਸ ਤਰ੍ਹਾਂ ਦੀ ਓਪਰਚੁਨਿਟੀ ਦਿੱਤੀ ਗਈ ਆ, ਫਿਰ ਤੁਸੀਂ ਕਿਸੇ ਵੱਲ ਨੂੰ ਉਂਗਲੀ ਵੀ ਨਹੀਂ ਕਰ ਸਕਦੇ, ਰਾਈਟ? ਜਦ ਤੁਹਾਨੂੰ ਇਹ ਪੂਰੀ ਓਪਰਚੁਨਿਟੀ ਦਿੱਤੀ ਹੋਈ ਹੈ, ਪਲੇਟਫਾਰਮ ਦਿੱਤਾ ਗਿਆ ਆ, ਤੇ ਫਿਰ ਓਪਰਚੁਨਿਟੀ ਦਾ ਪੂਰਾ ਐਡਵਾਂਟੇਜ ਚੱਕੋ। ਫਾਈਨਲ ਮੈਸੇਜ ਕਮਿਊਨਿਟੀ ਨੂੰ ਇਹੀ ਆ ਕਿ ਆਪਾਂ ਸਾਰੇ ਪਿੰਡਾਂ ਵਿੱਚ ਉੱਠ ਕੇ ਆਏ ਆ ਤੇ ਪਿੰਡਾਂ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਕੋਈ ਬੱਚਾ ਪਿੰਡ ਦੇ ਵਿੱਚ ਗਲਤ ਕਰਦਾ ਸੀ, ਸਾਰੇ ਉਸ ਬੱਚੇ ਨੂੰ ਆ ਕੇ ਸਿਖਾਉਂਦੇ ਸੀ ਕਿ ਆਹ ਰਾਹ ਪੈਣਾ ਨਹੀਂ, ਰਾਈਟ? ਤੇ ਗੋਰਿਆਂ ਦੀ ਕਹਾਵਤ ਹੈ, ਕਹਿੰਦੇ, "It takes a village to raise a child." ਇਸੇ ਤਰ੍ਹਾਂ ਜਿਹੜਾ ਸਾਡਾ ਸਲੋਗਨ ਹੈ ਕਿਡਸ ਪਲੇ ਦੇ ਵਿੱਚ ਹੈਗਾ ਆ, "It takes a village to raise a child." ਇਹ ਪਿੰਡਾਂ ਵਰਗਾ ਮਾਹੌਲ ਆ, ਪਿੰਡਾਂ ਵਰਗਾ ਮਾਹੌਲ ਰੱਖੋ। ਇਹ ਵੀ ਬੱਚੇ ਸਾਡੇ ਬੱਚੇ ਆ, ਇਹਨਾਂ ਦੀ ਸਕਸੈਸ ਸਾਡੀ ਸਕਸੈਸ ਆ, ਨਾਲ ਜੁੜੋ।